ਹਉ ਆਇਆ ਦੂਰੋਂ ਚੱਲ ਕੇ, ਮੈਂ ਤਕੀ ਤੋ ਸ਼ਰਣਾਏ ਜੀਉ। ਮੈਂ ਆਸਾ ਰਖੀ ਚਿਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਉ। ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ। ਪਾਏ ਕੁਹਾੜਾ ਮਾਰਿਆ, ਗਾਫਲ ਆਪਣੇ ਹਾਥ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀਓ ਮਹਾਰਾਜ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਅਤੇ ਪਿਆਰ ਭਰੀ ਗੋਦ ਦੇ ਅੰਦਰ ਜੁੜ ਬੈਠੀ ਗੁਰੂ ਪਿਆਰੀ ਸੰਤ ਸੰਗਤ ਜੀ, ਵਡਭਾਗੇ ਹਾਂ। ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਤਰਸ ਕੀਤਾ। ਦੁਨਿਆਵੀ ਕੰਮਾਂ ਨੂੰ ਸੰਕੋਚ ਕਰਦਿਆਂ ਹੋਇਆਂ ਹਜ਼ੂਰ ਨੇ ਮਿਹਰ ਕਰਕੇ, ਤਰਸ ਕਰਕੇ ਆਪਣੀ ਪਾਵਨ ਹਜ਼ੂਰੀ ਦਾ ਆਨੰਦ ਮਾਣਨ ਦਾ ਸਮਾਂ ਸਾਨੂੰ ਬਖਸ਼ਿਸ਼ ਕੀਤਾ ਹੈ। ਆਓ, ਜਿਤਨਾ ਕੁ ਸਮਾਂ ਵੀ ਹਜ਼ੂਰ ਨੇ ਮਿਹਰ ਕਰਕੇ ਸਾਡੀ ਝੋਲੀ ਦੇ ਵਿੱਚ ਪਾਇਆ ਹੈ, ਉਤਨੇ ਸਮੇਂ ਨੂੰ ਬਤੀਤ ਕਰਦਿਆਂ ਹੋਇਆਂ ਆਪਣੇ ਮਨ ਨੂੰ ਦੁਚਿੱਤੇਪਨ ਤੋਂ ਕੱਢ ਕੇ ਸੱਚੇ ਗੁਰੂ ਦੀ ਸੱਚੀ ਵਿਚਾਰ ਦੇ ਨਾਲ ਜੋੜੀਏ। ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਅੱਜ ਪਾਵਨ ਸ਼ਬਦ ਦੀ ਆਪਾਂ ਵਿਚਾਰ ਸਾਂਝੀ ਕਰਨੀ ਹੈ। ਪਿਛਲੇ ਦੀਵਾਨਾਂ ਦੇ ਵਿੱਚ ਵੀ ਸੱਚੇ ਪਾਤਸ਼ਾਹ ਨੇ ਬਾ ਦਲੀਲ, ਬਾ ਉਦਾਹਰਣ ਇੱਕ ਇੱਕ ਗੱਲ ਸਾਨੂੰ ਹਿਰਦੇ ਦੇ ਵਿੱਚ ਵਸਾਉਣ ਦਾ ਸਤਿਗੁਰੂ ਜੀ ਨੇ ਯਤਨ ਕੀਤਾ ਹੈ ਕਿ ਹਜ਼ੂਰ ਕਹਿੰਦੇ, ਤੇਰੀ ਨਾਮ ਦੀ ਕਮਾਈ ਦਾ ਜੋ ਵਡਮੁੱਲਾ ਸਾਧਨ ਹੈ, ਉਹ ਗੁਰੂ ਦੇ ਨਾਮ ਤੋਂ ਹੋ ਕੇ ਗੁਜ਼ਰਦਾ ਹੈ। ਕਿਉਂਕਿ ਦੁਨਿਆਵੀ ਸਾਸ ਗਰਾਸ ਆਪਾਂ ਰੋਜ਼ਾਨਾ ਗੁਰੂ ਨੂੰ ਧਿਆਉਂਦੇ ਵੀ ਆ, ਕਈ ਪਰਮਾਤਮਾ ਨੂੰ ਵਿਸਾਰਦੇ ਵੀ ਨੇ। ਇਹ ਦੁਨਿਆਵੀ ਦੀ ਕਾਰ ਹੈ, ਉਸ ਪਰਮਾਤਮਾ ਨੇ ਕਾਰ ਅਜਿਹੀ ਚਲਾਈ ਹੈ ਨਾ ਜੀ। ਪਰਮਾਤਮਾ ਕਈਆਂ ਦੇ ਹਿਰਦੇ ਦੇ ਵਿੱਚ ਬੈਠਾ ਏ। ਇਹ ਦੁਨਿਆਵੀ ਲੋਕ ਦੀ ਕਾਰ ਪਰਮਾਤਮਾ ਨੇ ਅਜਿਹੇ ਤਰੀਕੇ ਨਾਲ ਰਚੀ ਹੈ, ਕਈਆਂ ਨੂੰ ਹਿਰਦੇ ਦੇ ਵਿੱਚ ਹੁੰਦਿਆਂ ਹੋਇਆਂ ਵੀ ਪਰਮਾਤਮਾ ਵਿਸਰਿਆ ਏ। ਹੁਣ ਪਰਮਾਤਮਾ ਦੇ ਮਾਇਆ ਦੇ ਤਿੰਨ ਗੁਣਾਂ ਤੋਂ, ਰਜੋ, ਤਮੋ, ਸਤੋ, ਇਹ ਤਿੰਨਾਂ ਗੁਣਾਂ ਤੋਂ ਨਿਰਲੇਪ ਹੈ, ਪਰ ਤਿੰਨਾਂ ਗੁਣਾਂ ਦੇ ਵਿੱਚ ਵੀ ਆਪ ਵੀ ਪਰਮਾਤਮਾ ਵਿਸਰਿਆ ਹੋਇਆ ਹੈ। ਅੱਜ ਉਹ ਜਿਹੀ ਵਿਚਾਰ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਆਪਣੇ ਨਵੇਂ ਪਾਵਨ ਸ਼ਬਦ ਦੇ ਵਿੱਚ ਸਾਡੇ ਨਾਲ ਸਾਂਝੀ ਕਰਨੀ ਹੈ। ਇਕਾਗਰਤਾ ਦੇ ਨਾਲ ਕਰੋ ਗੁਰੂ ਫਤਿਹ ਪ੍ਰਵਾਨ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ ਦੇ ਅੰਦਰ ਅਸੀਂ ਜੁੜ ਬੈਠੇ ਹਾਂ। ਗੁਰੂ ਅਰਜਨ ਦੇਵ ਪਾਤਸ਼ਾਹ ਦੇ ਪਾਵਨ ਚਰਨਾਂ ਕਮਲਾਂ ਪਾਸ ਲਵਾਓ ਹਾਜ਼ਰੀ। ਇੱਕੋ ਹੀ ਵਾਰੀ ਦੇ ਵਿੱਚ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲ ਕਰੀਏ ਗੁਰੂ ਪਿਆਰਿਓ ਆਪਾਂ ਜੇ ਪਿਛਲੇ ਦੀਵਾਨਾਂ ਦੀ, ਪਾਵਨ ਸ਼ਬਦ ਦੀ ਸਮਾਪਤੀ ਹੋਈ ਸੀ। ਹਜ਼ੂਰ ਨੇ ਉਹ ਸੁਹਾਗ ਦੀ, ਉਹ ਸਥਿਰ ਸੁਹਾਗ ਜੋ ਪਰਮਾਤਮਾ ਹਰੇਕ ਜੀਵ ਆਤਮਾ ਦੇ ਸਿਰ ਦੇ ਉੱਤੇ ਸਦੀਵੀ ਸੱਚ ਰਹਿੰਦਾ ਏ, ਉਹਦੀ ਉਦਾਹਰਣ ਦੇ ਕੇ ਪਾਵਨ ਸ਼ਬਦ ਦੀ ਸਮਾਪਤੀ ਕੀਤੀ ਸੀ। ਹਜ਼ੂਰ ਦਾ ਬਚਨ ਹੈ, ਥਿਰ ਸੁਹਾਗ ਬਰ ਅਗੰਮ, ਭਾਵ ਤੇ ਅਗੰਮ ਜਿਹਦੇ ਤੱਕ ਸਾਡੀ ਮਾਇਆ ਦੇ ਇਸ ਪਲੰਦੇ ਦੇ ਵਿੱਚ ਪਹੁੰਚ ਨਾ ਹੋ ਸਕੇ, ਸਾਡੇ ਗਿਆਨ ਇੰਦਰੀਆਂ ਦੀ ਉਹਦੇ ਤੱਕ ਪਹੁੰਚ ਨਾ ਹੋ ਸਕੇ, ਉਹ ਅਗੰਮ ਅਗੋਚਰ। ਹਜ਼ੂਰ ਦੇ ਪਾਵਨ ਸ਼ਬਦ ਨੂੰ ਇੱਕ ਵਾਰ ਫਿਰ ਪੜ੍ਹੀਏ। ਥਿਰ ਸੁਹਾਗ ਬਰ ਅਗੰਮ ਅਗੋਚਰ, ਸਾਡੇ ਗਿਆਨ ਇੰਦਰੀਆਂ ਦੀ ਉਹਦੇ ਤੱਕ ਪਹੁੰਚ ਨਾ ਹੋ ਸਕੇ। ਜਨ ਨਾਨਕ ਪ੍ਰੇਮ ਸਦਾ ਰੀਝੀਓ, ਪਰ ਮਾਇਆ ਤੇ ਪ੍ਰੇਮ ਦੇ ਪਿਆਰ ਦੇ ਨਾਲ ਉਹ ਪਰਮਾਤਮਾ ਮੋਹਿਆ ਗਿਆ ਏ। ਕਿਉਂਕਿ ਪਰਮਾਤਮਾ ਜਦੋਂ ਗੁਰੂ ਸਾਹਿਬ ਗੁਰੂ ਪ੍ਰਧਾਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਗੱਲ ਚੱਲਦੀ ਹੈ ਨਾ ਜੀ, ਜਨਮ ਤੋਂ ਪਹਿਲਾਂ ਉਹਨਾਂ ਦੇ ਮਰਨ ਦੀ ਗੱਲ ਹੋਵੇਗੀ, ਮਾਫ ਕਰਿਓ ਆਪਾਂ ਸ਼ਬਦ ਵਰਤਿਆ ਜੀ, ਕਿਉਂਕਿ ਗੁਰੂ ਸਾਹਿਬ ਦੇ ਸਿਧਾਂਤਾਂ ਦੇ ਵਿੱਚੋਂ ਉਹਨਾਂ ਨੇ ਗੱਲ ਦੇਖੋ ਗੁਰੂ ਪਿਆਰਿਓ, ਪਰਮਾਤਮਾ ਦੇ ਦਾਇਰੇ ਦੇ ਵਿੱਚ ਜਦੋਂ ਜ਼ਿੰਦਗੀ ਕੋਈ ਗੁਜ਼ਾਰਨੀ ਹੋਵੇ ਫਿਰ ਦੁੱਖਾਂ ਦੇ ਨਾਲ ਆਪਣੇ ਆਪ ਨੂੰ ਚੰਗੀ ਤਰ੍ਹਾਂ ਰਚਾਉਣਾ ਪੈਂਦਾ ਹੈ। ਉਹ ਸੁੱਖਾਂ ਦੀ ਬਿਲਕੁਲ ਚਾਹਨਾ ਛੱਡਣੀ ਪੈਂਦੀ ਹੈ। ਦੁੱਖ ਦੇ ਵਿੱਚ ਹੀ ਆਪਾਂ ਪਰਮਾਤਮਾ ਦਾ ਸ਼ਬਦ ਪੜ੍ਹਦੇ ਹਾਂ ਨਾ, ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ, ਕਿ ਤੇਰਾ ਕੀਆ ਮੀਠਾ ਲਾਗੈ, ਹਰਿ ਨਾਮ ਪਦਾਰਥ ਨਾਨਕ ਮੰਗੈ, ਕਿ ਪਰਮਾਤਮਾ ਜੋ ਤੈਂ ਦਿੱਤਾ ਹੈ ਉਹਦੇ ਵਿੱਚ ਸਾਨੂੰ ਰਜ਼ਾ, ਤੇਰੀ ਰਜ਼ਾ ਦੇ ਮੁਤਾਬਕ ਸਾਨੂੰ ਸ਼ੁਕਰ ਹੈ। ਸਾਡੇ ਮਨ ਨੂੰ ਸਥਿਰ ਅਵਸਥਾ ਦੇ ਵਿੱਚ ਸ਼ੁਕਰਾਨਾ ਆ ਗਿਆ, ਭਾਵ ਕਿ ਅਸੀਂ ਰਹਿਣਾ ਸਿੱਖ ਗਏ ਹਾਂ। ਹੁਣ ਅਗੋਚਰ ਤੋਂ ਭਾਵ ਜਿਹੜੀ ਸਾਡੀ ਗਿਆਨ ਇੰਦਰੀ, ਸਾਡੇ ਸਾਸ ਗਰਾਸ ਪਰਮਾਤਮਾ ਤੱਕ ਜਦੋਂ ਇੱਕ ਛਿਨ ਮਾਤਰ ਵੀ ਨਾ ਵਿਸਰੇ, ਭਾਵ ਕਿ ਉਹਤੇ ਸਾਡੀ ਪਹੁੰਚ ਨਾ ਹੋ ਸਕੇ। ਹਜ਼ੂਰ ਕਹਿੰਦੇ ਅਜਿਹਾ ਪਰਮਾਤਮਾ ਜੀਵ ਆਤਮਾ ਤੇ ਸਦੀਵੀ ਸੁਹਾਗ ਬਣਿਆ ਹੋਇਆ ਹੈ। ਹਜ਼ੂਰ ਨੇ ਅਜਿਹੇ ਵਿਚਾਰ ਦੇ ਨਾਲ ਇਸ ਪਾਵਨ ਸ਼ਬਦ ਦੀ ਸਮਾਪਤੀ ਕੀਤੀ ਸੀ। ਅੱਜ ਦੇ ਪਾਵਨ ਸ਼ਬਦ ਦੇ ਵਿੱਚ ਹਜ਼ੂਰ ਨੇ ਖੋਜਤ ਖੋਜਤ, ਜਦੋਂ ਪਰਮਾਤਮਾ ਨੂੰ ਅਸੀਂ ਚਾਰੇ ਪਾਸੇ ਖੋਜਦੇ ਫਿਰਦੇ ਹਾਂ ਨਾ, ਹਜ਼ੂਰ ਨਾਲ ਤੀਰਥ ਨਹਾਵਣ ਜਾਉ ਤੀਰਥ ਨਾਮ ਹੈ। ਹਜ਼ੂਰ ਕਹਿੰਦੇ ਕਿੱਧਰ ਚੱਲੇ ਹੋ ਭਾਈ ਲੱਭਣ, ਪਰਮਾਤਮਾ ਤਾਂ ਹਿਰਦੇ ਦੇ ਵਿੱਚ ਵਸਿਆ ਹੋਇਆ ਜੀ। ਅਜਿਹੀ ਵਿਚਾਰ ਹਜ਼ੂਰ ਸਾਡੇ ਨਾਲ ਇਸ ਪਾਵਨ ਸ਼ਬਦ ਦੇ ਵਿੱਚ ਸਾਂਝੇ ਕਰ ਰਹੇ ਆ। ਮਾਝ ਮਹੱਲਾ ਪੰਜਵਾਂ, ਰਾਗ ਮਾਝ, ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਦੂਸਰਾ ਰਾਗ, ਮਹੱਲਾ ਪੰਜਵੇਂ ਦੇ ਸਿਰਲੇਖ ਹੇਠਾਂ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਪਾਵਨ ਬਾਣੀ, ਹਜ਼ੂਰ ਦਾ ਪਾਵਨ ਵਚਨ ਹੈ। ਖੋਜਤ ਖੋਜਤ ਦਰਸ਼ਨ ਚਾਹੇ, ਭਾਂਤ ਭਾਂਤ ਬਨ ਬਨ ਅਵਗਾਹੇ। ਹਜ਼ੂਰ ਕਹਿੰਦੇ ਕਈ ਲੋਕ ਪਰਮਾਤਮਾ ਦੇ ਦਰਸ਼ਨਾਂ ਨੂੰ ਭਾਲਦਿਆਂ, ਉਹਦੀ ਭਾਲ ਭਾਲ ਕਰਦਿਆਂ ਕਰਦਿਆਂ ਪਰਮਾਤਮਾ ਦਰਸ਼ਨਾਂ ਦੀ ਤਾਂਘ ਅਜਿਹੀ ਰੱਖ ਬਹਿੰਦੇ ਨੇ ਨਾ, ਉਹ ਜੰਗਲਾਂ ਦੇ ਜੰਗਲ, ਬਨ ਬਨ ਤੋਂ ਭਾਵ ਜੰਗਲਾਂ ਦੇ ਜੰਗਲ, ਪਹਾੜਾਂ ਦੇ ਪਹਾੜ ਗਾਹ ਦਿੰਦੇ ਨੇ, ਪਰ ਪਰਮਾਤਮਾ ਕਿਤੇ ਨਹੀਂ ਲੱਭਦਾ ਉਹਨਾਂ ਨੂੰ, ਕਿਉਂਕਿ ਪਰਮਾਤਮਾ ਇਹਨਾਂ ਜਗ੍ਹਾ ਦੇ ਵਿੱਚ ਨਹੀਂ ਹੈ ਗੁਰੂ ਪਿਆਰਿਓ। ਹਾਲਾਂਕਿ ਪਰਮਾਤਮਾ ਦੀ ਹੋਂਦ ਸਾਰੇ ਪਾਸੇ ਵਸ ਰਹੀ ਹੈ, ਪਰ ਪਰਮਾਤਮਾ ਅਜਿਹੀ ਚੀਜ਼ਾਂ ਦੇ ਵਿੱਚ ਨਹੀਂ ਵਸਿਆ ਹੋਇਆ। ਆਪਾਂ ਗੱਲ ਆਖ ਲਈਏ ਜੇ ਆਪਾਂ ਇਸ ਪਾਵਨ ਸ਼ਬਦ ਦੇ ਵਿੱਚ ਆਪਾਂ ਕਿ ਤੁਸੀਂ ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ, ਸ਼ਬਦ ਜਦੋਂ ਗੁਰੂ ਸਾਹਿਬ ਦੇ ਪਾਵਨ ਅਸੀਂ ਹਿਰਦੇ ਵਿੱਚ ਵਸਾਉਂਦੇ ਹਾਂ ਤਾਂ ਅੰਤਰ ਗਿਆਨ ਅੰਤ ਸਾਨੂੰ ਮਿਲ ਜਾਂਦਾ ਹੈ, ਕਿਉਂਕਿ ਸ਼ਬਦ ਗੁਰੂ ਸੁਰਤ ਤੁਨ ਚੇਲਾ। ਜਦੋਂ ਤੱਕ ਸੁਰਤ ਸ਼ਬਦ ਦੇ ਨਾਲ ਨਹੀਂ ਮਿਲਦੀ, ਤੁਹਾਡਾ ਪੜ੍ਹਿਆ ਲਿਖਿਆ ਕਿਸੇ ਹੀਲੇ ਨਹੀਂ ਹੋਣਾ। ਜਦੋਂ ਸਾਨੂੰ ਸਾਡੇ ਟੀਚਰ ਸਾਹਿਬਾਨ ਵੀ ਲੈਸਨ ਦਿੰਦੇ ਨੇ ਨਾ, ਤੁਸੀਂ ਦੁਬਿਧਾ ਦੇ ਵਿੱਚ ਪਏ ਹੋਵੋਗੇ, ਤੁਸੀਂ ਪੜ੍ਹੀ ਵੀ ਜਾਓ, ਤਾਂ ਹੀ ਮਾਪੇ ਆਖਦੇ ਹੁੰਦੇ ਨੇ, ਸਾਡੇ ਮਾਂ ਪਿਓ ਆਖਦੇ ਹੁੰਦੇ ਨੇ ਕਿ ਬੱਚੇ ਪਹਿਲਾਂ ਇੱਕ ਕੰਮ ਕਰ ਲੈ, ਜਾਂ ਫੋਨ ਦੇਖ ਲੈ ਜਾਂ ਪੜ੍ਹ ਲੈ। ਕਿਉਂਕਿ ਜਦੋਂ ਬੰਦਾ ਡਬਲ ਮਾਈਂਡਡ ਹੋਵੇ, ਨਾ ਤਾਂ ਉਹ ਪੜ੍ਹਿਆ ਹੋਇਆ ਸਾਡੇ ਕਿਸੇ ਹੀਲੇ ਹੈ, ਨਾ ਤਾਂ ਸਾਡਾ ਦੇਖਿਆ ਹੋਇਆ ਕਿਸੇ ਹੀਲੇ ਹੈ। ਇਸੇ ਤਰ੍ਹਾਂ ਹਜ਼ੂਰ ਕਹਿੰਦੇ, ਤੀਰਥ ਨਾਵਣ ਜਾਉ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਅੰਤਰ ਗਿਆਨ ਹੈ ਪਰਮਾਤਮਾ ਦਾ। ਤੁਸੀਂ ਉਹੀ ਤੀਰਥ ਮੰਨੋ ਜਿਹਦੇ ਉੱਤੇ ਤੁਹਾਡੇ ਪਰਮਾਤਮਾ ਦਾ ਸਿਦਕ ਪੱਕਾ ਹੋ ਗਿਆ, ਤੁਹਾਡੇ ਗੁਰੂ ਲਈ ਵਫਾਦਾਰ ਤੁਸੀਂ ਹੋ ਗਏ, ਉਹ ਤੁਹਾਡਾ ਇਸ਼ਨਾਨ ਤੇ ਤੀਰਥ ਹੋ ਗਿਆ ਏ। ਨਹੀਂ, ਤੀਰਥਾਂ ਤੇ ਨਹਾ ਨਹਾ ਕੇ ਵੀ ਬੰਦੇ ਝੂਠ ਬੋਲਦੇ ਨੇ, ਤੀਰਥਾਂ ਦੇ ਉੱਤੇ ਨਹਾ ਨਹਾ ਕੇ ਵੀ ਕਈ ਅਜਿਹੇ ਕੁਰਾਹੇ ਪੈਂਦੇ ਦੇਖੇ ਨੇ, ਤੇ ਤੀਰਥਾਂ ਦੇ ਨਹਾ ਨਹਾ ਕੇ ਵੀ ਕਈ ਗੁਰੂ ਤੋਂ ਦੂਰ ਹੁੰਦੇ ਦੇਖੇ ਨੇ। ਮਾਫ ਕਰਿਓ, ਆਪਾਂ ਸ਼ਬਦ ਚ ਕੌੜੇ ਵਰਤ ਰਹੇ ਹਾਂ, ਕਿਉਂਕਿ ਹਜ਼ੂਰ ਨੇ ਪਾਵਨ ਸ਼ਬਦ ਹੀ ਅਜਿਹਾ ਹੈ। ਖੋਜਤ ਖੋਜਤ ਦਰਸ਼ਨ ਚਾਹੇ, ਭਾਂਤ ਭਾਂਤ ਬਨ ਬਨ ਅਵਗਾਹੇ। ਹਜ਼ੂਰ ਕਹਿੰਦੇ ਭਾਂਤ ਭਾਂਤ ਕਈ ਕਿਸਮਾਂ ਦੇ ਜੰਗਲ, ਕਈ ਕਿਸਮਾਂ ਦੇ ਜੰਗਲ ਜੰਗਲ ਗਾਹ ਗਏ ਗਾਹ ਦਿੱਤੇ ਨੇ, ਪਰ ਪਰਮਾਤਮਾ ਕਿਤੇ ਨਹੀਂ ਲੱਭਿਆ ਇਹਨਾਂ ਨੂੰ, ਕਿਉਂਕਿ ਮਨ ਦੇ ਵਿੱਚ ਲੱਭਣ ਵਾਲਾ ਉਹ ਮਨ ਵਿੱਚ ਪਿਆਰ ਨਹੀਂ ਸੀ ਜਾਗਿਆ ਹਜੇ। ਕਿਉਂਕਿ ਜਿਹਨੇ ਪਿਆਰ ਜਗਾਇਆ ਹੈ ਨਾ, ਜਿਹਨੇ ਇਸ਼ਕ ਜਗਾਇਆ ਹੈ, ਉਸ ਪਰਮਾਤਮਾ ਦੇ ਨਾਲ ਮੁਹੱਬਤ ਕੀਤੀ ਹੈ, ਉਹ ਪਰਮਾਤਮਾ ਨੇ ਜਦੋਂ ਪਿਆਰ ਹੋਇਆ ਏ, ਉਹ ਉਹਨਾਂ ਨੇ ਪੱਥਰਾਂ ਦੇ ਵਿੱਚ ਵੀ ਪਰਮਾਤਮਾ ਨੂੰ ਪਾ ਲਿਆ ਏ। ਇਹ ਤਾਂ ਜੰਗਲਾਂ ਦੇ ਜੰਗਲ ਨੇ ਨਾ, ਕਿਉਂਕਿ ਖੋਜਤ ਚੱਲਿਆ ਏ, ਕਿਉਂਕਿ ਕਿਹਨੂੰ ਲੱਭਣ ਚੱਲਿਆ ਏ? ਕਿਉਂਕਿ ਪਰਮਾਤਮਾ ਤੇਰੇ ਤੋਂ ਵੱਖ ਨਹੀਂ ਹੈ, ਤੇਰੀ ਦੇਖਣ ਵਾਲੀ ਅੱਖ ਨਹੀਂ ਹੈ। ਕਿਹਨੂੰ ਲੱਭਣ ਚੱਲਿਆ? ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਭਾਈ ਲੱਭ ਪਰਮਾਤਮਾ ਤੇ ਤੇਰੇ ਰਗ ਰਗ ਦੇ ਵਿੱਚ ਵਸਿਆ ਹੋਇਆ ਏ, ਤੇਰੇ ਜ਼ਰਰੇ ਜ਼ਰਰੇ ਦੀ ਇਸ ਪਰਮਾਤਮਾ ਦੀ ਕੁਦਰਤ ਦੇ ਵਿੱਚ ਵਸਿਆ ਹੋਇਆ ਏ। ਭਾਂਤਾਂ ਦੇ ਭਾਂਤ ਜੰਗਲ ਗਾਹ ਛੱਡੋ, ਗਾਹ ਵੀ ਲਏ ਨੇ, ਲੱਭ ਵੀ ਰਹੇ ਨੇ, ਪਰ ਹਜ਼ੂਰ ਕਹਿੰਦੇ ਪਰਮਾਤਮਾ ਕਿਤੇ ਨਹੀਂ ਲੱਭਦਾ ਉਹਨਾਂ ਨੂੰ। ਇਸ ਤਰ੍ਹਾਂ ਪਰਮਾਤਮਾ ਦਰਸ਼ਨ ਕਦੇ ਵੀ ਨਹੀਂ ਹੁੰਦਾ। ਹਜ਼ੂਰ ਨੇ ਲਿਖ ਕੇ ਕੋਰੇ ਸ਼ਬਦਾਂ ਦੇ ਵਿੱਚ ਦਿੱਤਾ ਕਿ ਭਾਂਤ ਭਾਂਤ ਬਨ ਬਨ ਅਵਗਾਹੀ, ਗਾਹ ਮਾਰੇ ਨੇ, ਛਾਂਟ ਛੱਡੇ ਨੇ, ਪਰ ਪਰਮਾਤਮਾ ਕਿਤੇ ਨਹੀਂ ਲੱਭਿਆ। ਅਗਲੀ ਪੰਕਤੀ 'ਚ, ਨਿਰਗੁਣ ਸਰਗੁਣ ਹਰ ਹਰ ਮੇਰਾ ਕੋਈ ਹੈ ਜੀਓ, ਆਣ ਮਿਲਾਵੇ ਜੀਓ। ਨਿਰਗੁਣ ਸਰਗੁਣ, ਹੁਣ ਨਿਰਗੁਣ ਹੈ ਮਾਇਆ ਦੇ ਤਿੰਨ ਗੁਣਾਂ ਤੋਂ ਉਤਾਮ, ਸਰਗੁਣ ਤੋਂ ਭਾਵ ਰਚੇ ਹੋਏ ਜਗਤ ਦੇ ਸਰੂਪ ਦੇ ਵਿੱਚ ਮਾਇਆ ਦੇ ਤਿੰਨਾਂ ਗੁਣਾਂ ਦੇ ਵਿੱਚ ਰਚ ਕੇ ਪਰਮਾਤਮਾ ਜਗਤ ਰੂਪ ਦੇ ਵਿੱਚ ਵਿਚੱਖਣ ਹੈ, ਵਿਲੱਖਣ ਹੋਇਆ ਪਿਆ ਇਹਨਾਂ ਤੋਂ। ਇੱਕ ਤਾਂ ਹਜ਼ੂਰ ਨੇ ਰਜੋ ਤਮੋ ਸਤੋ, ਇਹ ਮਾਇਆ ਦੇ ਤਿੰਨ ਗੁਣ ਨੇ ਗੁਰੂ ਪਿਆਰਿਓ। ਹਜ਼ੂਰ ਕਹਿੰਦੇ ਪਰਮਾਤਮਾ ਨਿਰਗੁਣ ਵੀ ਹੈ ਤੇ ਸਰਗੁਣ ਵੀ ਹੈ, ਤੇ ਹਰ ਹਰ ਮੇਰਾ ਕੋਈ ਹੈ ਜੀਓ ਆਣ ਮਿਲਾਵੇ ਜੀਓ। ਪਰਮਾਤਮਾ ਦਾ ਕੋਈ ਅਜਿਹਾ ਹੈ ਜੋ ਮੈਨੂੰ ਇਸ ਸੰਸਾਰ ਦੇ ਵਿੱਚ ਕੋਈ ਵਿਰਲਾ ਹੀ ਉਸ ਨੂੰ ਮਿਲਾ ਕੇ ਸਕਦਾ ਹੈ ਜਾਂ ਮਿਲਾ ਦੇਵੇ, ਕਿਉਂਕਿ ਪਰਮਾਤਮਾ ਇਹਨਾਂ ਮਾਇਆ ਦੇ ਪਦਾਰਥਾਂ ਤੋਂ ਬਿਲਕੁਲ ਉਤਲਾ ਬੰਨਾ ਹੈ।
ਉਹ ਪਰਮਾਤਮਾ ਮਾਇਆ ਦੇ ਤਿੰਨ ਗੁਣਾਂ ਤੋਂ ਵੱਖਰਾ ਵੀ ਹੈ ਤੇ ਤਿੰਨ ਗੁਣਾਂ ਦੇ ਸੰਸਾਰੀ ਦੀ ਕਾਰ ਵੀ ਚਲਾ ਰਿਹਾ, ਇਹਨਾਂ ਦੇ ਵਿੱਚ ਵੀ ਰਚਿਆ ਹੋਇਆ ਹੈ। ਮਾਇਆ ਨੇ ਤਿੰਨੇ ਗੁਣੇ ਪੈਦਾ ਕੀਤੇ ਤੇ ਆਪ ਤਿੰਨਾਂ ਗੁਣਾਂ ਤੋਂ ਮਨੁੱਖ ਨੂੰ ਨਿਰਲੇਪ ਰੱਖਿਆ ਏ। ਜਿਨ੍ਹਾਂ ਦੇ ਉੱਤੇ ਕਿਰਪਾ ਹੋਈ ਹੈ ਉਹ ਨਿਰਲੇਪ ਨੇ, ਪਰ ਜਿਨ੍ਹਾਂ ਦੇ ਉੱਤੇ ਕਿਰਪਾ ਨਹੀਂ ਹੋਈ ਇਹ ਮਾਇਆ ਦੇ ਤਿੰਨੇ ਗੁਣਾਂ ਦੇ ਵਿੱਚ ਖਚਤ ਹੋ ਰਹੇ ਨੇ, ਰਜੋ ਤੇ ਤਮੋ ਤੇ ਸਤੋ। ਅਗਲੀ ਪੰਕਤੀ ਹਜ਼ੂਰ ਨੇ ਵਾਕ ਮਾਲ ਉਦਾਹਰਣ ਦਿੱਤੀ ਹੈ ਗੁਰੂ ਪਿਆਰਿਓ। ਉਹ ਜੋ ਅਸੀਂ ਆਪਣੇ ਗੋਡਿਆਂ ਦੇ ਉੱਤੇ ਤੁਸੀਂ ਦੇਖਿਆ ਹੋਵੇਗਾ, ਜਿਹੜੇ ਰੋਜ਼ਾਨਾ ਯੋਗ ਆਸਣ ਕਰਦੇ ਨੇ ਨਾ, ਗੋਡਿਆਂ ਦੇ ਉੱਤੇ ਦੋਨੇ ਹੱਥ ਰੱਖ ਕੇ ਆਪਣੇ ਸਾਸ ਗਰਾਸ ਨੂੰ, ਇੱਕ ਸਾਸ ਨੂੰ ਅੰਦਰ ਖਿੱਚਦੇ ਨੇ, ਦੂਸਰੇ ਸਾਸ ਨੂੰ ਛੱਡਦੇ ਨੇ। ਉਹਦੀ ਉਦਾਹਰਣ ਕੀਤੀ ਹਜ਼ੂਰ ਨੇ, ਪਾਵਨ ਸ਼ਬਦ ਨੂੰ ਵਰਤਿਆ ਨਿਵਲੀ। ਹਜ਼ੂਰ ਕਹਿੰਦੇ ਨਿਵਲੀ ਕਰਮ ਆਸਨ 84। ਹਜ਼ੂਰ ਕਹਿੰਦੇ ਪਰਮਾਤਮਾ ਇਹਨਾਂ ਆਪਾਂ ਚੀਜ਼ਾਂ ਤੋਂ ਬਿਲਕੁਲ ਦੂਰ ਹੈ। ਇਹਦੀ ਅਗੇਤਰ ਪੰਕਤੀ ਜੇ ਪਹਿਲਾਂ ਆਪਾਂ ਅਰਥ ਕਰੀਏ ਤਾਂ ਇਸ ਪਾਵਨ ਸ਼ਬਦ ਦੇ ਤੁਹਾਨੂੰ ਬਾਅਦ ਵਿੱਚ ਪਾਵਨ ਸ਼ਬਦ ਦੀ ਵਿਚਾਰ ਸਮਝ ਆਵੇਗੀ। ਖਟ ਸਾਸਤ ਵਿਚਰਤ ਮੁਖ ਗਿਆਨਾ। ਹਜ਼ੂਰ ਕਹਿੰਦੇ ਕਈ ਪਰਮਾਤਮਾ ਨੂੰ ਲੱਭਦੇ ਫਿਰਦੇ ਨੇ ਜੰਗਲਾਂ ਦੇ ਵਿੱਚ, ਜੰਗਲਾਂ ਤੋਂ ਥੱਕ ਹਾਰ ਕੇ ਆਪਣੇ ਨਿਰਘਰ ਜੋ ਉਹਨਾਂ ਸਦੀਵੀ ਆਸਣ ਹੈ ਨਾ, ਜਿੱਥੇ ਉਹ ਪਰਮਾਤਮਾ ਨੂੰ ਸਦੀਵੀ ਸਵਾਸ ਤੋਂ ਵੀ ਭੁਲਾਈ ਫਿਰਦੇ ਸੀ, ਉੱਥੇ ਆ ਕੇ ਸਥਿਰ ਅਵਸਥਾ ਦੇ ਵਿੱਚ ਆ ਜਾ ਗਏ ਨੇ। ਤੇ ਖਟ ਸ਼ਾਸਤਰ, ਖਟ ਤੋਂ ਭਾਵ ਆਪਣੇ ਸ਼ਾਸਤਰਾਂ ਦੀ ਵਿਖਿਆਨ ਕਰਦੇ ਨੇ, ਉੱਚੀ ਉੱਚੀ ਬੋਲ ਕੇ ਉਹਨਾਂ ਨੂੰ ਸੁਣਾਉਂਦੇ ਵੀ ਨੇ, ਉਹਨਾਂ ਦੀ ਵਿਆਖਿਆ ਵੀ ਕਰਦੇ ਨੇ, ਪਰ ਕਦੇ ਮੁਖ ਦੇ ਉੱਤੇ ਆਪਣਾ ਇੱਕ ਵੀ ਉਹਨਾਂ ਨੇ ਹਿਰਦੇ ਵਿੱਚ ਨਾਮ ਵਸਾ ਕੇ ਨਹੀਂ ਦੇਖਿਆ। ਹੁਣ ਸਾਡੇ ਵਰਗੇ ਉਪਦੇਸ਼ ਦਿੰਦੇ ਹੋਣਗੇ, ਪਰ ਆਪਣੇ ਜੀਵਨ ਦੇ ਵਿੱਚ ਕੋਈ ਵੀ ਉਹਨਾਂ ਦੀ ਗੱਲ ਨਹੀਂ ਹੋਵੇਗੀ। ਖਟ ਸ਼ਾਸਤਰ 6, ਖਟ ਦਾ ਭਾਵ ਹੈ 6 ਸ਼ਾਸਤਰ। ਹਜ਼ੂਰ ਕਹਿੰਦੇ ਚਾਹੇ 6 ਚਾਹੇ 7, ਜਿੰਨੇ ਸ਼ਾਸਤਰਾਂ ਦਾ ਗਿਆਨ ਤੁਸੀਂ ਕਰ ਸਕਦੇ ਹੋ ਕਰ ਸਕਦੇ ਹੋ, ਇਹਨਾਂ ਦੇ ਮਨ ਵਿੱਚ ਤੁਹਾਡੇ ਵਹਿਮ ਨਹੀਂ ਹੋਣਾ ਚਾਹੀਦਾ। ਹਜ਼ੂਰ ਨੇ ਸਾਨੂੰ ਆਖਣਾ, ਇਹ ਸਾਨੂੰ ਲਿਖ ਕੇ ਵੀ ਦਿੱਤਾ ਹੋਇਆ ਏ ਕਿ ਭਾਈ ਦੂਸਰੇ ਧਰਮਾਂ ਦਾ ਗਿਆਨ ਵੀ ਲੈਣਾ ਏ, ਪਰ ਸਤਿਕਾਰ ਸਾਰੇ ਧਰਮਾਂ ਦਾ ਕਰਨਾ ਏ, ਪਰ ਵਫਾਦਾਰੀ ਆਪਣੇ ਧਰਮ ਦੇ ਵਿੱਚ ਪਰਪੱਕ ਰੱਖਣੀ ਹੈ। ਇਹ ਉਪਦੇਸ਼ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕਿ ਸਾਰੀਆਂ ਬਾਣੀਆਂ ਦੇਖੋ ਸਾਨੂੰ ਯਾਦ ਕਰਨ ਨੂੰ ਕਿਉਂ ਆਖਿਆ ਗੁਰੂ ਸਾਹਿਬ ਨੇ, ਬਾਣੀ ਕੰਠ ਸਦਾ ਬੇਕੰਠ। ਜਦੋਂ ਬੰਦਾ ਬਾਣੀ ਦੇ ਲੜ ਲੱਗਦਾ ਏ ਫਿਰ ਸ਼ਬਦ ਤੇ ਗੁਰੂ ਦਾ ਮਿਲਾਪ ਹੁੰਦਾ ਏ, ਜਦੋਂ ਸ਼ਬਦ ਤੇ ਸੁਰਤ ਦਾ ਮਿਲਾਪ ਹੋ ਜਾਂਦਾ ਏ ਫਿਰ ਸਹਿਜੇ ਹੀ ਬੰਦਾ ਆਪਣੇ ਕੁਕਰਮ ਤੋਂ ਤੌਬਾ ਕਰਕੇ ਗੁਰੂ ਵਾਲਾ ਬਣ ਜਾਂਦਾ ਏ। ਅਗਲੀ ਪੰਕਤੀ ਹਜ਼ੂਰ ਨੇ ਮਿਹਰ ਕਰਕੇ ਸਾਨੂੰ ਸਮਝਾਇਆ ਏ, ਪੂਜਾ ਤਿਲਕ ਤੀਰਥ ਇਸ਼ਨਾਨਾ। ਹਜ਼ੂਰ ਕਹਿੰਦੇ ਕਈ ਐਸੇ ਵੀ ਨੇ ਜੋ ਇਸ ਸ਼ਾਸਤਰਾਂ ਨੂੰ ਵਿਚਾਰਦੇ ਨੇ, ਉਹਨਾਂ ਦਾ ਉਪਦੇਸ਼ ਮੂੰਹ ਤੋਂ ਸੁਣਾਉਂਦੇ ਨੇ, ਪੜ੍ਹ ਕੇ ਉਹਦੀ ਵਿਆਖਿਆ ਕਰਦੇ ਨੇ, ਵਿਖਿਆਨ ਕਰਦੇ ਨੇ। ਤੇ ਕਈ ਅਜਿਹੇ ਵੀ ਨੇ ਗੁਰੂ ਸਾਹਿਬ ਕਹਿੰਦੇ ਪੂਜਾ ਤਿਲਕ ਤੀਰਥ ਇਸ਼ਨਾਨਾ, ਜੋ ਤੀਰਥਾਂ ਦੇ ਉੱਤੇ ਨਹਾ ਕੇ ਵੀ ਆਉਂਦੇ ਨੇ। ਹਜ਼ੂਰ ਕਹਿੰਦੇ ਆਪਣੇ ਮੱਥੇ ਦੇ ਉੱਤੇ ਤਿਲਕ ਵੀ ਲਾਉਂਦੇ ਨੇ ਵੱਡਾ ਸਾਰਾ, ਤੇ ਪੂਜਾ ਵੀ ਕਰਦੇ ਨੇ, ਤੇ ਹਜ਼ੂਰ ਕਹਿੰਦੇ ਫਿਰ ਵੀ ਪਰਮਾਤਮਾ ਦੇ ਨੇੜੇ ਤੇੜੇ ਨਹੀਂ ਹੈਗੇ ਉਹ, ਕਿਉਂਕਿ ਵਿਖਾਵੇ ਦੇ ਕਰਮ, ਕਰਮ ਧਰਮ ਪਖੰਡ ਜੋ ਦੀਸੈ ਤਿਨ ਜਮ ਜਾ ਗਾਤੀ ਲੂਟੈ, ਨਿਰਵਾਣ ਕੀਰਤਨ ਗਾਵੋ ਕਰਤੇ ਕਾ ਜਿਤ ਨਿਮਖ ਸਿਮਰਤ ਸਿਰ ਛੂਟੈ।
ਹਜ਼ੂਰ ਕਹਿੰਦੇ ਉਹ ਜਿਹੇ ਪਰਮਾਤਮਾ ਦਾ ਨਿਰਵਾਣ ਕੀਰਤਨ ਗਾਵੋ ਜਿਹਦੇ ਵਿੱਚ ਤੁਹਾਡੀ ਸੋਚ ਸਿਰਫ ਤੇ ਸਿਰਫ ਉਸ ਵਾਹਿਗੁਰੂ ਦੇ ਨਾਲ ਜੁੜੇ, ਨਿਸਵਾਰਥ ਹੋ ਕੇ। ਤੁਹਾਡੇ ਮਨ ਵਿੱਚ ਭਾਵਨਾ ਨਾ ਹੋਵੇ ਤੁਸੀਂ ਸੇਵਾ ਕੀਤੀ ਹੈ, ਬਦਲੇ ਦੇ ਵਿੱਚ ਤੁਹਾਡੇ ਮਨ ਵਿੱਚ ਭਾਵਨਾ ਨਾ ਹੋਵੇ ਕੁਝ ਪਾਉਣ ਦੀ, ਕੁਝ ਲੈਣ ਦੀ, ਉਹਨੂੰ ਆਪਾਂ ਆਖਦੇ ਹਾਂ ਨਿਸ਼ਕਾਮ ਸੇਵਾ। ਤੁਹਾਡੇ ਮਨ ਵਿੱਚ ਭਾਵਨਾ ਹੈ ਤਾਂ ਕੋਈ ਗੁਰੂ ਸਾਹਿਬ ਨੇ ਸੌਦੇਬਾਜ਼ੀ ਦੇ ਵਿੱਚ ਉਤਰੇ ਆਏ ਹੋ, ਇਹ ਕਰ ਕਰ ਸੋ ਇਹ ਕਰ ਪਾਏ। ਤੁਹਾਡੇ ਦਿੱਤੀਆਂ ਹੋਈਆਂ ਸੌਗਾਤਾਂ ਕਈ ਵਾਰ ਕਬੂਲ ਵੀ ਨਹੀਂ ਹੁੰਦੀਆਂ। ਅਸੀਂ ਮਨ ਵਿੱਚ ਆਸ ਰੱਖ ਬਹਿੰਦੇ ਹਾਂ ਕਿ ਪਰਮਾਤਮਾ ਨੂੰ ਅਸੀਂ ਉਹਨਾਂ ਦੀ ਸੌਗਾਤ ਸੀ ਉਹ ਦੇ ਦਿੱਤੀ ਹੈ, ਫਿਰ ਵੀ ਸਾਡੀ ਸੇਵਾ ਸੰਪੂਰਨ ਨਹੀਂ ਹੋਈ। ਸੇਵਾ ਥੋੜ੍ਹੀ ਮੰਗਨ ਬਹੁਤਾ। ਸਾਡੀ ਸੇਵਾ ਅਜਿਹੀ ਹੈ ਨਹੀਂ, ਉਨੀ ਹੋਈ ਨਹੀਂ ਜਿੰਨੀ ਅਸੀਂ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਅੱਗੇ ਝੋਲੀ ਅੱਡੀ ਹੈ। ਮਾਫ ਕਰਿਓ, ਪਰ ਗੁਰੂ ਸਮਰੱਥ ਹੈ। ਗੁਰੂ ਉਡੀਕ ਕਰਦਾ ਏ ਕਿ ਕਦੋਂ ਮੇਰਾ ਗੁਰਸਿੱਖ ਪੂਰਾ ਸੇਵਾ ਕਰੇ, ਇਹਦੀ ਸੇਵਾ ਉਹ ਅਧੂਰੀ ਪੂਰੀ ਹੋਵੇ ਤੇ ਇਹਦੀ ਜੋ ਮੰਗ ਹੈ ਉਹਦੀ ਪੂਰੀ ਕੀਤੀ ਜਾਵੇ। ਗੁਰੂ ਸਾਡਾ ਉਡੀਕਦਾ ਏ, ਪਰ ਸਾਡਾ ਮਨ ਜਦੋਂ ਤੱਕ ਸਿੱਧ ਅਵਸਥਾ ਦੇ ਵਿੱਚ ਆਉਂਦਾ ਹੈ ਨਾ, ਉਦੋਂ ਤੱਕ ਸਾਡਾ ਡਾਵਾਂ ਡੋਲ ਕਿਸੇ ਹੋਰ ਨੂੰ ਹੀ ਰੱਬ ਬਣਾ ਲੈਂਦਾ ਏ। ਤੁਸੀਂ ਦੇਖਿਆ ਹੋਵੇਗਾ ਗੁਰੂ ਪਿਆਰਿਓ, ਜੇ ਮੰਗ ਨਾ ਪੂਰੀ ਹੋਵੇ, ਬੰਦਾ ਸ਼ਾਮ ਨੂੰ ਆਪਣਾ ਗੁਰੂ ਬਦਲ ਲੈਂਦਾ ਏ। ਇਹ ਕੌੜਾ ਸ਼ਬਦ ਜਰਨਾ ਪੈਣਾ ਏ। ਤੁਸੀਂ ਦੇਖਿਆ ਹੋਵੇਗਾ ਮਾਝੇ ਮਾਲਵੇ ਦੀ ਧਰਤੀ ਤੋਂ ਅੱਜ ਕਿੰਨਾ ਧਰਮ ਪਰਿਵਰਤਨ ਹੋ ਰਿਹਾ ਏ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਇਹ ਕਈ ਕਿਹੋ ਜਿਹੀ ਹਵਾ ਚੱਲ ਪਈ ਹੈ, ਕਿਹੋ ਜਿਹਾ ਪੌਣ ਪਾਣੀ ਉਹਨਾਂ ਦਾ ਤਬਦੀਲ ਹੋ ਗਿਆ ਏ, ਆਪਣੇ ਧਰਮ ਨੂੰ ਪਿੱਠ ਦਿਖਾ ਕੇ ਭੱਜ ਰਹੇ ਨੇ। ਪਰ ਮਾਫ ਕਰਿਓ, ਨਾ ਤਿੰਨਾਂ ਚੋਂ ਨਾ 13 ਚੋਂ, ਨਾ ਤਿੰਨਾਂ ਚੋਂ ਉਹਨਾਂ ਚੋਂ ਇਹਨਾਂ ਨੇ ਹੋਣਾ ਏ ਜੋ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਲ ਗਏ ਸੀ, 13 ਨਾ ਉਹਨਾਂ 'ਚ ਆਉਣਾ ਹੈ ਜੋ ਹਜ਼ਰਤ ਈਸਾ ਜੀ ਦੇ ਨਾਲ ਗਏ ਸੀ, ਉਹਨਾਂ ਤੋਂ ਬੇਮੁਖ ਹੋ ਕੇ ਭੱਜ ਗਏ ਸੀ। ਹਜ਼ੂਰ ਕਹਿੰਦੇ ਨਾ ਤਾਂ ਇਹ ਉਹਨਾਂ ਦੇ ਵਿੱਚ ਇਹਨਾਂ ਨੇ ਗਿਣਿਆ ਜਾਣਾ ਏ, ਨਾ ਉਹਨਾਂ ਦੇ ਵਿੱਚ ਗਿਣਿਆ ਜਾਣਾ ਏ। ਜਦੋਂ ਇਹਨਾਂ ਨੂੰ ਆਪਣੇ ਮੂੰਹ ਦੀ ਖਾਣੀ ਪਈ, ਫਿਰ ਆਪਣੇ ਨਿੱਜ ਘਰ ਨੂੰ ਭੱਜਣਗੇ। ਫਿਰ ਉਹ ਹਜ਼ੂਰ ਕਹਿੰਦੇ ਲੋਭੀ ਕਾ ਵਿਸਾਹ ਨਾ ਕੀਜੈ, ਲੋਭੀ ਬੰਦੇ ਦਾ ਕਦੇ ਤੁਸੀਂ ਭਰੋਸਾ ਨਾ ਕਰਿਓ। ਅਗਲੀ ਪੰਕਤੀ ਹਜ਼ੂਰ ਨੇ ਕਿਰਪਾ ਕਰਕੇ ਸਾਨੂੰ ਸਮਝਾਇਆ ਹੀ ਗੁਰੂ ਪਿਆਰਿਓ, ਨਿਵਲੀ ਕਰਮ ਆਸਨ 84 ਇਨ ਮੈਂ ਸ਼ਾਂਤ ਨ ਆਵੈ ਜੀਓ। ਆਪਾਂ ਇਹਦੀ ਗੱਲ ਕਰ ਰਹੇ ਸੀ ਗੁਰੂ ਪਿਆਰਿਓ। ਨਿਵਲੀ ਦਾ ਭਾਵ ਹੈ ਆਂਦਰਾਂ ਦਾ ਵਿਸਰਜ, ਹੱਥ ਗੋਡਿਆਂ ਦੇ ਉੱਤੇ ਰੱਖ ਕੇ ਧੌਣ ਸਿੱਧੀ ਕਰਕੇ ਜਦੋਂ ਬੰਦਾ ਇੱਕ ਸਵਾਸ ਨੂੰ ਅੰਦਰ ਲੈਂਦਾ ਏ ਤੇ ਦੂਸਰੇ ਸਵਾਸ ਨੂੰ ਆਪਣੇ ਨੱਕ ਦੇ ਰਾਹੀਂ ਬਾਹਰ ਛੱਡਦਾ ਏ, ਉਹਨੂੰ ਨਿਵਲੀ ਕਹਿੰਦੇ ਨੇ। ਯੋਗ ਆਸਨਾਂ ਦਾ ਇੱਕ ਸਾਧਨ ਹੈ, ਇੱਕ ਯੋਗ ਆਸਨਾਂ ਦਾ ਯੋਗ ਦਾ ਇਹ ਸਾਧਨ ਹੈ, ਇਹਨੂੰ ਪਰਮਾਤਮਾ ਦੇ ਨਾਲ ਕਈ ਧਿਆਉਂਦੇ ਨੇ। ਹਜ਼ੂਰ ਕਹਿੰਦੇ ਭਾਈ, ਪਰ ਇਹਨਾਂ ਉੱਦਮਾਂ ਦੇ ਨਾਲ ਵੀ ਮਨ ਦੇ ਵਿੱਚ ਸ਼ਾਂਤੀ ਕਦੇ ਨਹੀਂ ਆਉਂਦੀ, ਕਿਉਂਕਿ ਮਨ ਦੇ ਵਿੱਚ ਵਿਚਾਰ ਤਾਂ ਕਈ ਹੋਰ ਹੀ ਚੱਲ ਰਹੀ ਹੈ ਨਾ। ਕਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅੰਦਰ ਬੈਠਦਿਆਂ ਵੀ ਪਰਮਾਤਮਾ ਨੂੰ ਧਿਆਉਂਦੇ ਨਹੀਂ, ਆਪਣੇ ਮਨ ਦੇ ਵਿੱਚ ਘਾੜਤਾਂ ਹੀ ਘੜੀ ਕੱਟ ਜਾਂਦੇ ਨੇ ਕਿ ਅੱਜ ਆਹ ਵੀ ਕੰਮ ਰਹਿ ਗਿਆ ਏ, ਅੱਜ ਆਹ ਵੀ ਕੰਮ ਕਰਨਾ ਸੀ ਉਹ ਤਾਂ ਰਹਿ ਗਿਆ ਏ, ਹੁਣ ਕਿਵੇਂ ਕਰਾਂਗੇ। ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਜੁੜੇ ਸੀ, ਉਹ ਤੋਂ ਵੀ ਵਾਂਝੇ ਚਲੇ ਗਏ। ਜੋ ਲੈਣ ਆਏ ਸੀ ਉਹ ਭਾਂਡਾ ਮੂਧਾ ਕਰ ਲਿਆ ਏ, ਜੋ ਭਰਾਉਣ ਆਏ ਸੀ ਗੁਰੂ ਸਾਹਿਬ ਜੀ ਕੋਲ ਉਹ ਤੋਂ ਵੀ ਖਾਲੀ ਗਏ ਆ। ਜਿਹੜਾ ਤਾਂ ਰਹਿ ਗਿਆ ਸੀ ਉਹ ਤਾਂ ਰਹਿ ਹੀ ਗਿਆ ਏ, ਜਿਹੜਾ ਸਮਾਂ ਚੱਲ ਰਿਹਾ ਏ ਉਹਨੂੰ ਕਿਉਂ ਗਵਾ ਰਹੇ ਆ? ਉਹਦੀ ਉਦਾਹਰਨ ਦਿੱਤੀ ਹੈ ਹਜ਼ੂਰ ਨੇ। ਕਹਿੰਦੇ ਇਹ ਅਜਿਹੇ ਕਰਮ ਪੂਰੇ ਤਪ ਸਾਧਨਾ ਕਰਕੇ ਵੀ ਕਈ ਬੰਦਾ ਆਪਣੇ ਗੁਰੂ ਤੋਂ ਦੂਰ ਹੋ ਜਾਂਦਾ ਏ, ਕਿਉਂਕਿ ਮਨ ਦੇ ਵਿੱਚ ਹੰਕਾਰ ਤੇ ਮਨ ਵਿੱਚ ਲੋਭ ਆ ਜਾਂਦਾ ਏ ਕਿ ਮੇਰੇ ਵਰਗਾ ਹੈ ਹੀ ਕੋਈ ਨਹੀਂ। ਅਨਕ ਵਰਖ ਕੀਏ ਜਪ ਤਪਾ, ਹੁਣ ਕਈ ਕਈ ਸਾਲ ਕਈ ਕਠੋਰ ਤਪ ਸਾਧਦੇ ਨੇ, ਤੁਸੀਂ ਦੇਖਿਆ ਹੋਵੇਗਾ ਗੁਰੂ ਪਿਆਰਿਓ, ਆਲੇ ਦੁਆਲੇ ਆਪਣੀ ਧੂਣੀ ਬਾਲ ਕੇ ਵਿੱਚ ਕਈ ਅਜਿਹੇ ਸਾਧੂ ਤੁਸੀਂ ਦੇਖੇ ਹੋਣਗੇ ਜਿਹੜੇ ਉਹ ਧੂਣੀ ਦੇ ਵਿੱਚ ਆਪਣੇ ਨਗਨ ਅਵਸਥਾ ਦੇ ਵਿੱਚ ਬੈਠੇ ਹੋਣਗੇ। ਉਹਨੂੰ ਆਖਦੇ ਨੇ ਕਠੋਰ ਤਪ ਸਾਧਨਾ। ਭਾਵ ਕਿ ਆਪਣੇ ਪਰਮਾਤਮਾ ਨੇ ਹਠ ਸਾਧਨਾ ਕਰ ਰਹੇ ਨੇ, ਤਪ ਆਪਣੇ ਸਰੀਰ ਨੂੰ ਕਸ਼ਟ ਦੇ ਰਹੇ ਨੇ। ਕਈ ਪੁੱਠੇ ਲਟਕਦੇ ਦੇਖੇ ਹੋਣਗੇ ਤੁਸੀਂ, ਉਹ ਪੁੱਠੇ ਲਟਕ ਕੇ ਆਪਣੇ ਗੁਰੂ ਨੂੰ ਧਿਆ ਰਹੇ ਨੇ। ਪਰ ਹਜ਼ੂਰ ਕਹਿੰਦੇ ਜੇ ਸਰੀਰ ਨੂੰ ਕਸ਼ਟ ਦਿੱਤਿਆਂ ਹੋਇਆਂ ਪਰਮਾਤਮਾ ਮਿਲ ਜਾਂਦਾ, ਪਰ ਤਾਂ ਫਿਰ ਕਈ ਅਜਿਹੇ ਜੀਵ ਜੰਤੂ ਨੇ ਜੋ ਰੋਜ਼ਾਨਾ ਆਪਣੇ ਸਰੀਰ ਨੂੰ ਕਸ਼ਟ ਦਿੰਦੇ ਨੇ। ਤੁਸੀਂ ਦੇਖਿਆ ਹੋਵੇਗਾ ਮਣਾਂ ਦੇ ਮਣ ਉਹਨਾਂ ਦੇ ਉੱਤੇ ਭਾਰ ਢੋਏ ਜਾਂਦੇ ਨੇ, ਉਹਨਾਂ ਸਰੀਰ ਨੂੰ ਕਸ਼ਟ ਨਹੀਂ ਦਿੱਤੇ ਜਾਂਦੇ। ਇੱਕ ਅਸੀਂ ਜੀਵ ਆਤਮਾ ਉਸ ਪਰਮਾਤਮਾ ਦੇ ਨਾਲ ਜੁੜੇ ਹਾਂ, ਇੱਕ ਜੀਵ ਆਤਮਾ ਉਹ ਵੀ ਹੈ ਜੋ ਪਰਮਾਤਮਾ ਤੋਂ ਦੂਰ ਹੋ ਕੇ ਆਪਣੇ ਨਿਰਸਵਾਰਥ ਦੇ ਨਾਲ ਜ਼ਿੰਦਗੀ ਬਤੀਤ ਕਰ ਰਹੀ ਹੈ। ਦੋਵਾਂ ਦਾ ਚਾਲ ਚੱਲਣ ਤਾਂ ਇੱਕੋ ਹੀ ਨੇ, ਸਵਾਸਾਂ ਦੀ ਪੂੰਜੀ ਤਾਂ ਇੱਕੋ ਹੀ ਚੱਲ ਰਹੀ ਹੈ, ਪਰ ਜੋ ਪਰਮਾਤਮਾ ਨੂੰ ਖਸਮ ਮੰਨੀ ਬੈਠਾ ਹੈ ਨਾ, ਥਿਰ ਸੁਹਾਗ ਵਰ ਅਗੰਮ ਅਗੋਚਰ ਜਨ ਨਾਨਕ ਪ੍ਰੇਮ ਸੁਧਾਰੀ ਜੀਓ। ਹਜ਼ੂਰ ਕਹਿੰਦੇ ਗੱਲ ਤਾਂ ਇੱਥੇ ਮੂਰਤੀ ਹੈ, ਜੋ ਸਦੀਵੀ ਸੁਹਾਗ ਹੈ ਪਰਮਾਤਮਾ ਦਾ, ਉਹਨੇ ਕਦੇ ਮਰਨਾ ਨਹੀਂ, ਉਹ ਸਦੀਵੀ ਤੁਹਾਡਾ ਹੋ ਕੇ ਰਹਿੰਦਾ ਹੈ। ਜੋ ਤੁਸੀਂ ਆਪਣੇ ਮਨ ਵਿੱਚ ਵਿਚਾਰ ਸਥਿਰ ਅਵਸਥਾ ਦੇ ਵਿੱਚ ਕਾਇਮ ਰੱਖਦੇ ਹੋ, ਫਿਰ ਪਰਮਾਤਮਾ ਦੇ ਨੇੜੇ ਹੋਣ ਵਾਲੀ ਇਕਾਗਰਤਾ ਦੀ ਇਕਾਈ ਦੇ ਵਿੱਚ ਆ ਜਾਂਦੇ ਹੋ ਗੁਰੂ ਪਿਆਰਿਓ। ਗਵਨ ਗੀਆ ਧਰਤੀ ਪਰਮਾਤਾ, ਪਰਮਾਤਮਾ ਦੇ ਭਰਮ ਭੁਲੇਖੇ, ਕਿੰਨੇ ਭਰਮ ਭੁਲੇਖੇ ਨੇ ਗੁਰੂ ਪਿਆਰਿਓ। ਸਾਰੀ ਧਰਤੀ ਦੇ ਉੱਤੇ ਭ੍ਰਮਣ ਵੀ ਕਰਦੇ ਨੇ, ਆਪਣੇ ਭਰਮਣਾਂ ਨੂੰ ਦੂਰ ਦੂਰ ਕਰਕੇ ਉਹ ਕਰਦੇ ਕਰਦੇ ਫਿਰ ਇਹਨਾਂ ਭੁਲੇਖਿਆਂ ਦੇ ਵਿੱਚ ਪੈ ਜਾਂਦੇ ਨੇ। ਹਜ਼ੂਰ ਕਹਿੰਦੇ ਫਿਰ ਵੀ ਪਰਮਾਤਮਾ ਦੇ ਨੇੜੇ ਨਹੀਂ ਹੁੰਦੇ। ਗਵਨ ਕੀਆ ਧਰਤੀ ਪਰਮਾਤਾ, ਇੱਕ ਖਿਨ ਹਿਰਦੈ ਸ਼ਾਂਤ ਨ ਆਵੈ ਜੋਗੀ। ਹਜ਼ੂਰ ਕਹਿੰਦੇ ਇੱਕ ਖਿਨ ਮਾਤਰ ਵੀ ਇੰਨਾ ਇੰਨਾ ਕੁਛ ਕਰਕੇ, ਤਪ ਸਾਧਨਾ ਕਰਕੇ, ਹਠ ਸਾਧਨਾ ਕਰਕੇ, ਆਪਣੇ ਸਰੀਰ ਨੂੰ ਕਸ਼ਟ ਦੇ ਕੇ, ਇਹ ਨਿਵੇਲੀ ਸਾਧਨਾ ਵੀ ਕਰਕੇ, ਹਜ਼ੂਰ ਕਹਿੰਦੇ ਫਿਰ ਵੀ ਸ਼ਾਂਤੀ ਨਾ ਆਈ, ਫਿਰ ਕਰਨ ਦਾ ਫਾਇਦਾ ਕੀ ਹੋਇਆ ਇਹਨਾਂ ਗੱਲਾਂ ਦਾ? ਨਾਲੇ ਤਾਂ ਸਮਾਂ ਵਿਅਰਥ ਗਿਆ, ਨਾਲੇ ਪਰਮਾਤਮਾ ਦੇ ਨਾਲ ਜੁੜਨ ਦਾ ਜੋ ਸਮਾਂ ਸੀ ਉਹ ਵੀ ਗਵਾ ਦਿੱਤਾ, ਆਪਣੇ ਸਰੀਰ ਨੂੰ ਵੀ ਕਸ਼ਟ ਦਿੱਤਿਆਂ ਲਾਭ ਕੋਈ ਨਹੀਂ ਹੋਇਆ। ਹਜ਼ੂਰ ਕਹਿੰਦੇ ਫਿਰ ਇੱਕ ਖਿਨ ਹਿਰਦੈ ਸ਼ਾਂਤ ਨਾ ਆਵੈ ਜੋਗੀ, ਬਹੁੜ ਬਹੁੜ ਉਠ ਧਾਵੈ ਜੀਉ। ਫਿਰ ਹਜ਼ੂਰ ਕਹਿੰਦੇ ਰਤਾ ਭਰ ਵੀ ਲਾਭ ਨਹੀਂ ਹੋਇਆ, ਆਪਣੇ ਇਸ ਜਪ ਤਪਾਂ ਦੇ ਪਿੱਛੇ ਹੀ ਮੁੜ ਮੁੜ ਦੌੜਦਾ ਗਿਆ, ਇਹ ਸਾਧਨਾ ਨੂੰ ਮੁੜ ਮੁੜ ਕੇ ਉਹਨਾਂ ਨੂੰ ਕਰਦਾ ਗਿਆ, ਸਮਾਂ ਵੀ ਗਵਾਇਆ, ਆਪਣੇ ਸਰੀਰ ਨੂੰ ਵੀ ਦੁੱਖ ਦਿੱਤਾ, ਪਰਮਾਤਮਾ ਹੀ ਕੋਈ ਲੱਭਿਆ ਕੋਈ ਨਹੀਂ। ਫਿਰ ਹਜ਼ੂਰ ਕਹਿੰਦੇ ਫਾਇਦਾ ਕੀ ਹੋਇਆ ਇਹਨਾਂ ਗੱਲਾਂ ਦਾ? ਕਰ ਕਿਰਪਾ ਮੋਹਿ ਸਾਧ ਮਿਲਾਇਆ, ਪਰਮਾਤਮਾ ਨੇ ਕਿਰਪਾ ਕਰਕੇ ਮੈਨੂੰ ਗੁਰੂ ਮਿਲਾ ਦਿੱਤਾ। ਸਾਧ ਦਾ ਇੱਥੇ ਗੁਰੂ ਪਿਆਰਿਓ ਹੈ ਅਰਥ ਗੁਰੂ। ਹਜ਼ੂਰ ਨੇ ਫਿਰ ਕਿਰਪਾ ਕੀਤੀ, ਕਰ ਕਿਰਪਾ ਮੋਹਿ ਸਾਧ ਮਿਲਾਇਆ, ਮਨ ਤਨ ਸੀਤਲ ਧੀਰਜ ਪਾਇਆ। ਪਰਮਾਤਮਾ ਨੇ ਕਿਰਪਾ ਕੀਤੀ, ਮੇਰੇ ਮਨ ਨੂੰ ਹੁਣ ਸ਼ਾਂਤੀ ਆ ਗਈ ਹੈ, ਧੀਰਜ ਦਾ ਭਾਵ ਦਿਲਾਸਾ ਆ ਗਿਆ ਏ, ਮੇਰੇ ਮਨ ਨੂੰ ਕੁਝ ਕੁ ਠਹਿਰਾਓ ਆ ਗਿਆ ਏ।
ਕਿ ਮਨ ਤਨ ਸੀਤਲ ਧੀਰਜ ਪਾਇਆ, ਕਿਉਂਕਿ ਠੰਡਾ ਠਾਰ ਹੋ ਗਿਆ ਮੇਰਾ ਮਨ। ਕੋਈ ਤਪਤ ਕੜਾਹਾ ਬੁਝ ਗਇਓ, ਗੁਰ ਸੀਤਲ ਨਾਮ ਥੀਓ। ਪਰਮਾਤਮਾ ਦਾ ਨਾਮ ਠੰਡਾ ਠਾਰ ਇੱਕ ਅਜਿਹਾ ਫਾਰਮੂਲਾ ਹੈ ਨਾ ਤੁਹਾਡੇ ਹਿਰਦਿਆਂ ਦੇ ਵਿੱਚ। ਤੁਸੀਂ ਇਸ ਬਾਣੀ ਨੂੰ ਜੇ ਖਿੱਚ ਕੇ ਵੀ ਪੜ੍ਹੋਗੇ ਨਾ ਗੁਰੂ ਪਿਆਰਿਓ, ਮਾਫ ਕਰਿਓ ਆਪਾਂ ਸ਼ਬਦ ਵਰਤ ਰਹੇ ਹਾਂ, ਤੁਸੀਂ ਕੋਈ ਹੋਰ ਕੰਮ ਖਿੱਚ ਕੇ ਨਹੀਂ ਕਰ ਸਕਦੇ। ਤੁਸੀਂ ਉਹ ਕੰਮਾਂ ਨੂੰ ਆਪਣੇ ਆਪ ਤੋਂ ਹੀ ਤੋਬਾ ਕਰ ਲਓਗੇ ਕਿ ਨਹੀਂ ਮੇਰੇ ਵੱਸ ਦੀ ਗੱਲ ਨਹੀਂ। ਪਰ ਜੇ ਤੁਸੀਂ ਗੁਰਬਾਣੀ ਕਈ ਵਾਰ ਤੁਸੀਂ ਆਪਣੇ ਮਨ ਦੇ ਨਾਲ ਵਿਚਾਰ ਕਰਦਿਆਂ ਕਰਦਿਆਂ ਤੁਹਾਡਾ ਮਨ ਕਹੇ ਕਿ ਬਾਣੀ ਪੜ੍ਹਨੀ ਨਹੀਂ, ਪਰ ਜੇ ਤੁਸੀਂ ਆਪਣੇ ਮਨ ਦੇ ਨਾਲ ਲੜ ਕੇ ਗੁਟਕਾ ਸਾਹਿਬ ਪ੍ਰਕਾਸ਼ ਕਰ ਵੀ ਲਿਆ, ਜੇ ਤੁਸੀਂ ਖਿੱਚ ਖਿੱਚ ਕੇ ਵੀ ਪੜ੍ਹ ਲਈ, ਉਹ ਖਿਝੀ ਹੋਈ ਬਾਣੀ ਨੇ ਵੀ ਤੁਹਾਨੂੰ ਉਤਾਰ ਜਾਣਾ ਹੈ। ਉਹ ਖਿਝੀ ਹੋਈ ਬਾਣੀ ਨੇ ਵੀ ਤੁਹਾਨੂੰ ਉਤਾਰ ਜਾਣਾ। ਆਪਾਂ ਸ਼ਬਦ ਵਰਤ ਰਹੇ ਹਾਂ, ਮਾਫ ਕਰਿਓ, ਕਿਉਂਕਿ ਕਈ ਵਾਰ ਬੰਦੇ ਦਾ ਮਨ ਨਹੀਂ ਹੁੰਦਾ ਨਿਤਨੇਮ ਕਰਨ ਨੂੰ, ਕਿਉਂਕਿ ਮਨ ਬੇਈਮਾਨ ਹੈ ਨਾ ਜੀ। ਜੇ ਮਨ ਫੜਿਆ ਜਾਵੇ ਤਾਂ ਸਾਰੇ ਫੜੇ ਜਾਣਗੇ। ਇਹ ਮਨ ਫੜੇ ਨਹੀਂ ਹੁੰਦਾ, ਮਨ ਬੇਈਮਾਨ ਹੈ। ਜੇ ਮਨ ਫੜਿਆ ਜਾਵੇ ਤਾਂ ਸਾਰੇ ਫੜੇ ਜਾਣ। ਇਹ ਤੁਹਾਡਾ ਮਨ ਸਾਥ ਦੇਵੇ ਤਾਂ ਤੁਹਾਨੂੰ ਰਾਜ ਕਰਾ ਸਕਦਾ ਏ। ਇਹ ਤੁਹਾਡਾ ਮਨ ਬੇਈਮਾਨ ਹੋ ਜਾਵੇ ਤੁਹਾਨੂੰ ਭੀਖ ਵੀ ਮੰਗਵਾ ਸਕਦਾ ਏ। ਖੇਡ ਸਾਰੀ ਮਨ ਦੇ ਉੱਤੇ ਡਿਪੈਂਡ ਹੈ। ਇਹ ਮਨ ਅਜਿਹਾ ਹੈ ਤੁਹਾਨੂੰ ਰਾਜੇ ਤੋਂ ਭਿਖਾਰੀ ਬਣਾ ਸਕਦਾ ਹੈ, ਭਿਖਾਰੀ ਤੋਂ ਰਾਜਯੋਗ ਪਰਮਾਤਮਾ ਕਰਵਾ ਸਕਦਾ ਹੈ। ਇਹ ਮਨ ਦੀ ਖੇਡ ਹੈ। ਪਰ ਜਦੋਂ ਤੁਸੀਂ ਆਪਣੇ ਮਨ ਦੇ ਨਾਲ ਇਹ ਜੰਗ ਜਿੱਤ ਜਾਂਦੇ ਹੋ ਤਾਂ ਹਜ਼ੂਰ ਕਹਿੰਦੇ ਤਾਂ ਸਹਿਜੇ ਹੈ ਨਿਜ ਘਰ ਦੇ ਵਿੱਚ ਪਰਮਾਤਮਾ ਉਹ ਨਾਮ ਰੂਪੀ ਹੀਰੇ ਦੀ ਪਹਿਚਾਣ ਕਰਵਾ ਦਿੰਦਾ ਹੈ। ਜੇ ਖਿਝੀ ਹੋਈ ਬਾਣੀ ਦੇ ਨਾਲ ਵੀ ਤੁਹਾਨੂੰ ਪਰਮਾਤਮਾ ਨੇ ਚਰਨਾਂ ਦੇ ਵਿੱਚ ਥਾਂ ਦੇਣ ਦੇ ਯੋਗ ਅਵਸਥਾ ਬਣਾ ਦਿੰਦਾ ਹੈ। ਅਖੀਰਲੀਆਂ ਪਾਵਨ ਸ਼ਬਦ ਦੀ ਪੰਕਤੀਆਂ ਕਰਕੇ ਆਪਾਂ ਸਮਾਪਤੀ ਕਰੀਏ। ਪ੍ਰਭ ਅਬਿਨਾਸੀ ਵਸਿਆ, ਪਰਮਾਤਮਾ ਦੀ ਕਿਰਪਾ ਕਰਕੇ ਅਵਿਨਾਸੀ ਦਾ ਭਾਵ ਹੈ ਜਿਹਦਾ ਕਦੇ ਨਾਸ਼ ਨਹੀਂ ਹੋ ਸਕਦਾ। ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ ਕਿ ਪਰਮਾਤਮਾ ਤਿੰਨ ਗੁਣਾਂ ਦੇ ਬਿਲਕੁਲ ਨਿਰਲੇਪ ਹੈ। ਪਰਮਾਤਮਾ ਨਿਰਗੁਣ ਵੀ ਹੈ, ਉਹਦੇ ਬਹੁਤੇ ਵੀ ਗੁਣ ਨੇ, ਪਰ ਸਰਗੁਣ ਵੀ ਹੈ। ਉਹ ਆਪਣੇ ਨਿੱਜ ਘਰ ਦੇ ਵਿੱਚ ਵੀ ਵਿਰਾਜਿਆ ਹੋਇਆ ਹੈ। ਭਾਵ ਕਿ ਨਿਰਗੁਣ ਇੱਕ ਗੁਣ, ਇੱਕ ਸਰਗੁਣ, ਸਾਰੇ ਸੰਸਾਰ ਦੇ ਵਿੱਚ ਪਰਮਾਤਮਾ ਕਿੰਨੀ ਭਾਂਤ ਭਾਂਤ ਦੀ ਬਨਸਪਤੀ ਦੇ ਵਿੱਚ ਫੈਲਿਆ ਹੋਇਆ ਹੈ। ਅਗਲੀ ਪੰਕਤੀ ਹਜ਼ੂਰ ਨੇ ਕਿਰਪਾ ਕਰਕੇ ਸਾਨੂੰ ਪਹਿਚਾਣ ਦਿੱਤੀ ਹੈ। ਪ੍ਰਭ ਅਬਿਨਾਸੀ ਵਸਿਆ ਘਟ ਭੀਤਰ, ਹਰ ਮੰਗਲ ਨਾਨਕ ਗਾਵੈ ਜੀਓ। ਗੁਰੂ ਨਾਨਕ ਪਾਤਸ਼ਾਹ ਦੇ ਨਾਮ ਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸਮੋਦਲੀ ਕਿਰਿਆ ਦੇ ਵਿੱਚ ਲੈ ਕੇ ਆਂਦਾ। ਹਜ਼ੂਰ ਆਖਦੇ ਨੇ, ਹੇ ਨਾਨਕ, ਗੁਰੂ ਦੀ ਮਿਹਰ ਦੇ ਨਾਲ ਵੀ ਮੇਰੇ ਹਿਰਦੇ ਵਿੱਚ ਵੀ ਹੁਣ ਗੁਰੂ ਦਾ ਨਾਮ ਆ ਵਸਿਆ ਏ ਤੇ ਮੈਂ ਅਜਿਹਾ ਹੁਣ ਪਰਮਾਤਮਾ ਦੀ ਕਿਰਪਾ ਦੇ ਨਾਲ ਅਵਸਥਾ ਦੇ ਵਿੱਚ ਪਹੁੰਚ ਚੁੱਕਿਆ ਵਾਂ, ਇਹਦੇ ਕਰਕੇ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਗਾਉਂਦਾ ਹੀ ਰਹਿੰਦਾ ਵਾਂ ਤੇ ਗੁਰੂ ਚਰਨਾਂ ਦੇ ਵਿੱਚ ਮੈਂ ਆਪਣੀ ਸੁਰਤ ਜੋੜੀ ਰੱਖਦਾ। ਸ਼ਬਦ ਦੀ ਸਮਾਪਤੀ ਹੈ ਜੀ। ਕਿੰਨੀਆਂ ਉਦਾਹਰਣਾਂ ਪਾਵਨ ਸ਼ਬਦ ਦੇ ਵਿੱਚ ਸਾਨੂੰ ਗੁਰੂ ਸਾਹਿਬ ਨੇ ਦ੍ਰਿੜ ਕਰਵਾਈਆਂ ਨੇ, ਦ੍ਰਿੜਤਾ ਦੇ ਨਾਲ ਸਾਨੂੰ ਇੱਕ ਵਾਰ ਦਲੀਲ ਸਮਝਾਈ ਹੈ ਕਿ ਐਗਜ਼ਾਮਪਲ ਦੇ ਨਾਲ ਕਿ ਤੇਰੀ ਜ਼ਿੰਦਗੀ ਦੇ ਵਿੱਚ ਨਾਮ ਦੀ ਕਮਾਈ ਦਾ ਅਜਿਹਾ ਥਾਨ ਹੈ। ਜੇ ਗੁਰੂ ਦੇ ਸਾਧਨ ਦੇ ਨਾਲ ਜੁੜਦਾ ਹੈ ਤਾਂ ਹਜ਼ੂਰ ਕਹਿੰਦੇ ਨੇ ਭਾਈ ਖੋਜਤ ਖੋਜਤ ਦਰਸ਼ਨ ਚਾਹੇ, ਫਿਰ ਤੈਨੂੰ ਕਿਸੇ ਜੰਗਲਾਂ ਦੇ ਵਿੱਚ ਫਿਰਨ ਦੀ ਲੋੜ ਕੋਈ ਨਹੀਂ। ਫਿਰ ਭਾਂਤ ਭਾਂਤ ਬਨ ਬਨ ਅਵਗਾਹੇ, ਫਿਰ ਉਹਨਾਂ ਜੰਗਲਾਂ ਦੇ ਵਿੱਚ ਵੀ ਤੈਨੂੰ ਭਾਂਤ ਭਾਂਤ ਦੇ ਜੰਗਲ ਛਾਂਟਣ ਦੀ ਲੋੜ ਕੋਈ ਨਹੀਂ। ਨਿਰਗੁਣ ਸਰਗੁਣ ਹਰ ਹਰ ਮੇਰਾ ਕੋਈ ਹੈ, ਜੀਓ ਆਣ ਮਿਲਾਵੇ ਜੀਓ। ਹਜ਼ੂਰ ਕਹਿੰਦੇ ਪਰਮਾਤਮਾ ਨਿਰਗੁਣ ਵੀ ਹੈ, ਪਰਮਾਤਮਾ ਸਰਗੁਣ ਵੀ ਹੈ ਤੇ ਕੋਈ ਅਜਿਹਾ ਵਿਰਲਾ ਵੀ ਪਰਮਾਤਮਾ ਨੇ ਉਲੀਕਿਆ ਹੋਇਆ ਏ ਜੋ ਤੁਹਾਡੀ ਤੇ ਤੁਸੀਂ ਉਹਦੀ ਸੰਗਤ ਕਰਕੇ ਸਹਿਜ ਹੀ ਪਰਮਾਤਮਾ ਦੇ ਭਵ ਸਾਗਰ ਤੋਂ ਤਰ ਸਕਦੇ ਹੋ। ਪਾਵਨ ਸ਼ਬਦ ਦੀ ਵਿਚਾਰ ਆਪ ਜੀ ਨਾਲ ਸਾਂਝੀਆਂ ਕਰਦੇ ਹਾਂ ਗੁਰੂ ਪਿਆਰਿਓ। ਜਾਣੇ ਅਣਜਾਣੇ ਦੇ ਵਿੱਚ ਕਈ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਅਣਗਹਿਲੀਆਂ ਸਹਿਜ ਹੀ ਹੋ ਚੁੱਕੀਆਂ ਨੇ। ਗੁਰੂ ਸਾਹਿਬ ਬਖਸ਼ਣ ਯੋਗ ਨੇ, ਗੁਰੂ ਦੀ ਸੰਗਤ ਬਖਸ਼ਣ ਦੀ ਯੋਗਤਾ ਦੀ ਇਕਾਈ ਦੇ ਵਿੱਚ ਹੈ। ਕਿਰਪਾ ਕਰਕੇ ਮੁਆਫ ਕਰਿਓ। ਅਗਾਂਹ ਤੋਂ ਇਸੇ ਤਰ੍ਹਾਂ ਗੁਰੂ ਸਾਹਿਬ ਹਜ਼ੂਰ ਮਿਹਰ ਕਰਨ, ਆਪਾਂ ਰਲ ਮਿਲ ਕੇ ਵਿਚਾਰ ਸਾਂਝੇ ਕਰ ਸਕੀਏ। ਦੁਬਾਰਾ ਫਿਰ ਗੁਰੂ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।